ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਇੱਕ ਨਵੇਂ ਸਫ਼ਰ ਤੇ ਨੂੰ ਚੱਲੇ ਆਂ। ਜਿਵੇਂ ਜਿਵੇਂ ਸਫ਼ਰ ਤੇ ਚੱਲਦੇ ਜਾਵਾਂਗੇ, ਤੁਹਾਨੂੰ ਪਤਾ ਲੱਗਦਾ ਚੱਲਿਆ ਜਾਊਗਾ। ਕਈ ਦਿਨ ਹੋ ਗਏ ਸੀ ਪਲੈਨਿੰਗਾਂ ਕਰਦਿਆਂ ਨੂੰ ਵੀ ਚਲੋ ਚੱਲਦੇ ਆਂ, ਚੱਲਦੇ ਆਂ, ਇੱਥੇ ਚੱਲਦੇ ਆਂ, ਉੱਥੇ ਚੱਲਦੇ ਆਂ। ਕਈ ਕਹਿੰਦੇ ਤੇ ਗਰਮੀ ਵਾਲੇ ਪਾਸੇ ਨੂੰ ਵਗ ਜਾਓ, ਪਰ ਆਪਣਾ ਚਿੱਤ ਜਿਹਾ ਨਹੀਂ ਤੀ ਮੰਨਦਾ ਵੀ ਆਪਾਂ ਗਰਮੀ ਵਾਲੇ ਪਾਸੇ ਨੂੰ ਜਾਈਏ। ਆਪਾਂ ਚਾਹੁੰਦੇ ਤੇ ਵੀ ਠੰਡ ਵਾਲੇ ਪਾਸੇ ਨੂੰ ਜਾਈਏ ਤੇ ਥੋੜ੍ਹਾ ਜਿਹਾ ਹੁਣ ਰੱਬ ਵਾਲੇ ਪਾਸੇ ਨੂੰ ਵੀ ਜੁੜਨਾ ਸ਼ੁਰੂ ਕਰੀਏ। ਸਾਰੀ ਉਮਰ ਕੱਢਤੀ, ਹੁਣ ਰੱਬ ਨਾਲ ਜੁੜਨਾ ਬਣਦਾ ਹੈ। ਤੇ ਸਾਰੇ ਸਾਥੀਆਂ ਨੂੰ, ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰਿਓ। ਆਪਾਂ ਜਿਹੜੀਆਂ ਹੁਣ ਜਾਣਕਾਰੀਆਂ ਲੈ ਕੇ ਆਵਾਂਗੇ ਜਾਂ ਆਪਾਂ ਘੁੰਮਾਂ ਫਿਰਾਂਗੇ, ਉਹ ਤੁਹਾਡੇ ਸਾਰਿਆਂ ਦੇ ਨੂੰ ਜਿਵੇਂ ਜਿਵੇਂ ਘੁੰਮਾਂਗੇ, ਜਿਵੇਂ ਜਿਵੇਂ ਜਿੱਥੇ ਜਿੱਥੇ ਜਾਵਾਂਗੇ, ਉੱਥੇ ਦੱਸਦੇ ਜਾਵਾਂਗੇ। ਤੇ ਸਾਨੂੰ ਪਤਾ ਹੈ ਵੀ ਤੁਸੀਂ ਸਾਡਾ ਸਾਥ ਜ਼ਰੂਰ ਦਿਓਗੇ। ਧੰਨਵਾਦ ਜੀ। ਅੱਗੇ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਚੱਲਦੇ ਜਾਵਾਂਗੇ, ਉਵੇਂ ਉਵੇਂ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਲਓ ਜੀ, ਹੇਮਕੁੰਟ ਸਾਹਿਬ ਜਾਣ ਲਈ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰਤੀ ਆਪਾਂ ਨੇ ਹੁਣ, ਠੀਕ ਹੈ। ਦੇਖੇ ਬਲੌਗ ਬਰਾੜ ਉਹਨਾਂ ਦੇ ਤੇ ਹੋਰ ਸਾਰਿਆਂ ਦੇ, ਮੈਂ ਕਿਹਾ ਵੀ ਆਪਾਂ ਵੀ ਹੇਮਕੁੰਟ ਸਾਹਿਬ ਚੱਲਦੇ ਹਾਂ। ਘਰਦਿਆਂ ਨੂੰ ਮਨਾਇਆ ਮਨੂਇਆ, ਦੇਖਦੇ ਹਾਂ ਹੁਣ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰੀ ਹੈ ਪੈਕਿੰਗ ਦੀ। ਤੇ ਉੱਧਰ ਤਾਂ ਆਪਾਂ ਦੇਖ ਲਏ ਦੋ ਬੈਗ ਜਿਹੜੇ ਥੱਲੇ ਵਾਸਤੇ, ਠੀਕ ਹੈ ਨਾ, ਗੋਬਿੰਦ ਧਾਮ ਤੇ ਘਾਟ ਤੋਂ ਥੱਲੇ ਲਈ। ਹੁਣ ਆਹ ਉੱਪਰ ਲਈ ਲਹਿਦਾ ਬੈਗ ਹੀ ਤਿਆਰ ਕਰ ਲਏ ਆਪਾਂ ਨੇ, ਇੱਕ ਆਪਦਾ, ਇੱਕ ਘਰਦਿਆਂ ਦਾ, ਹੈ ਨਾ। ਇੱਕ ਆਹ ਜੇਬਾਂ ਜਿਹੀ ਵਾਲੀ ਟੀ-ਸ਼ਰਟ ਆ, ਇਹ ਪਾ ਲਾਂਗੇ। ਇੱਕ ਆਹ ਟਰੈਕ ਸੂਟ ਜਿਹਾ ਹੈ ਆਪਣਾ, ਠੀਕ ਹੈ, ਤੇ ਇੱਕ ਘਰਦਿਆਂ ਦਾ ਹੋ ਗਿਆ। ਬਸ ਆਹ ਦੋ ਬੈਗ ਤਿਆਰ ਕਰ ਲਏ ਆਪਾਂ ਹੁਣ, ਠੀਕ ਹੈ। ਇਹ ਬੈਗਾਂ ਨੂੰ ਲਹਿਦਾ ਲਹਿਦਾ ਕਰਕੇ ਰੱਖ ਲਿਆ ਵੀ ਇਹਦੇ ਵਿੱਚ ਨਾ ਸਾਰਾ ਕੁਛ ਫਿੱਟ ਜਿਹਾ ਕਰ ਲਿਆ ਜੁਗਾੜ ਸਾਰਾ, ਠੀਕ ਹੈ। ਹੁਣ ਬਾਕੀ ਦੇਖਦੇ ਹਾਂ ਹੋਰ ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਪੈਂਦੀ ਹੈ, ਦਵਾਈਆਂ ਦੀ ਹੋਰ, ਉਹ ਵੀ ਦੇਖਦਾ ਹੁਣ, ਉਹ ਵੀ ਪੈਕਿੰਗ ਚੱਲ ਰਹੀ ਆ, ਬਸ ਉਹਦੀ ਵੀ ਤਿਆਰੀ ਓ ਆ। ਆਹ ਨਾਲ ਇੱਕ ਤਿਆਰ ਕਰ ਲਿਆ ਦਵਾਈਆਂ ਦਾ ਡੱਬਾ, ਠੀਕ ਹੈ। ਇਹਦੇ 'ਚ ਕਰੋਸਿਨ ਵਗੈਰਾ, ਪੇਨ ਕਿਲਰ ਰੱਖ ਲਈਆਂ। ਬਾਕੀ ਮੇਰੇ ਵਾਸਤੇ BP ਦੀ, ਸ਼ੂਗਰ ਦੀ ਗੋਲੀਆਂ ਨੇ ਜਿਹੜੀਆਂ, ਉਹ ਵੀ ਰੱਖ ਲਈਆਂ ਆਪਾਂ ਨੇ, ਠੀਕ ਹੈ। ਤੇ ਇਹ ਹੁਣ ਆਪਾਂ ਇਹ ਵਾਲੇ ਬੈਗ ਦੇ ਵਿੱਚ ਪਾ ਤੀ ਡੱਬਾ, ਤੇ ਇਹਦੇ ਵਿੱਚ ਆਪਾਂ ਨੇ ਨਾਲ ਥੋੜ੍ਹੀਆਂ ਮੋਟੀਆਂ ਗੋਲੀਆਂ ਗੂਲੀਆਂ, ਟੌਫੀਆਂ ਵੀ ਰੱਖ ਲਈਆਂ ਵੀ ਉੱਥੇ ਵਧੀਆ ਲੱਗੇ, ਠੀਕ ਆ। ਆਹ ਬੈਗ ਆਪਦਾ ਤਿਆਰ ਕਰ ਲਿਆ, ਇਹਦੇ ਵਿੱਚ ਉੱਪਰ ਜਾਣ ਲਈ ਕੋਟ ਕੂਟ ਜਿਹਾ ਪਾ ਲਿਆ, ਠੀਕ ਹੈ, ਤੇ ਪਰਨਾ ਪੁਰਨਾ ਜਿਹਾ ਰੱਖ ਲਿਆ, ਠੀਕ ਹੈ। ਤੇ ਬਾਕੀ ਮੂੰਹ ਠੀਕ ਜਿਹਾ ਰਹੇ, ਇਸ ਕਰਕੇ ਆਪਾਂ ਨੇ ਇਹ ਲੈਚੀਆਂ ਲੂਚੀਆਂ ਵੀ ਪਾ ਲਈਆਂ, ਹਨਾ। ਇਹ ਜੁਗਾੜ ਜਿਹਾ ਤਾਂ ਲੋਟ ਕਰ ਲਿਆ। ਹੁਣ ਦੇਖਦੇ ਹਾਂ ਹੋਰ ਕਿਹੜੀ ਕਿਹੜੀ ਚੀਜ਼ਾਂ ਲੈ ਕੇ ਆਉਣੀਆਂ ਨੇ, ਗੱਡੀ ਦੀਆਂ ਵੀ ਲੋਟ ਕਰਾਉਣੀਆਂ ਨੇ ਚੀਜ਼ਾਂ ਕਈ। ਬੈਗ ਦੇ ਵਿੱਚ ਆਪਣੇ ਘਰਦਿਆਂ ਦੇ ਕੱਪੜੇ ਕੁੱਪੜੇ ਹੋ ਗਏ ਤੇ ਆਪਣੇ ਨਾਲ ਨਹਾਉਣ ਧੋਣ ਵਾਲਾ ਜੁਗਾੜ ਜਿਹਾ ਸਾਰਾ ਹੋ ਗਿਆ, ਠੀਕ ਹੈ। ਪਰਨੇ ਪੁਰਨੇ ਹੋ ਗਏ। ਲਓ ਜੀ, ਹੇਮਕੁੰਟ ਸਾਹਿਬ ਜਾਣ ਲਈ ਤਿਆਰੀ ਹੈ ਜਿਹੜੀ, ਉਹ ਸ਼ੁਰੂ ਕਰਤੀ ਆਪਾਂ ਨੇ ਹੁਣ, ਠੀਕ ਹੈ। ਦੇਖੇ ਬਲੌਗ ਬਰਾੜ ਉਹਨਾਂ ਦੇ ਤੇ ਹੋਰ ਸਾਰਿਆਂ ਦੇ, ਮੈਂ ਕਿਹਾ ਵੀ ਆਪਾਂ ਵੀ ਹੇਮਕੁੰਟ ਸਾਹਿਬ ਚੱਲਦੇ ਹਾਂ। ਘਰਦਿਆਂ ਨੂੰ ਮਨਾਇਆ ਮਨੂਇਆ, ਦੇਖਦੇ ਹਾਂ ਹੁਣ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰੀ ਹੈ ਪੈਕਿੰਗ ਦੀ। ਤੇ ਉੱਧਰ ਤਾਂ ਆਪਾਂ ਦੇਖ ਲਏ ਦੋ ਬੈਗ ਜਿਹੜੇ ਥੱਲੇ ਵਾਸਤੇ, ਠੀਕ ਹੈ ਨਾ, ਗੋਬਿੰਦ ਧਾਮ ਤੇ ਘਾਟ ਤੋਂ ਥੱਲੇ ਲਈ। ਹੁਣ ਆਹ ਉੱਪਰ ਲਈ ਲਹਿਦਾ ਬੈਗ ਹੀ ਤਿਆਰ ਕਰ ਲਏ ਆਪਾਂ ਨੇ, ਇੱਕ ਆਪਦਾ, ਇੱਕ ਘਰਦਿਆਂ ਦਾ, ਹਨਾ। ਇੱਕ ਆਹ ਜੇਬਾਂ ਜਿਹੀ ਵਾਲੀ ਟੀ-ਸ਼ਰਟ ਆ, ਇਹ ਪਾ ਲਾਂਗੇ। ਇੱਕ ਆਹ ਟਰੈਕ ਸੂਟ ਜਿਹਾ ਹੈ ਆਪਣਾ, ਠੀਕ ਹੈ, ਤੇ ਇੱਕ ਘਰਦਿਆਂ ਦਾ ਹੋ ਗਿਆ। ਬਸ ਆਹ ਦੋ ਬੈਗ ਤਿਆਰ ਕਰ ਲਏ ਆਪਾਂ ਹੁਣ, ਠੀਕ ਹੈ। ਇਹ ਬੈਗਾਂ ਨੂੰ ਲਹਿਦਾ ਲਹਿਦਾ ਕਰਕੇ ਰੱਖ ਲਿਆ ਵੀ ਇਹਦੇ ਵਿੱਚ ਨਾ ਸਾਰਾ ਕੁਛ ਫਿੱਟ ਜਿਹਾ ਕਰ ਲਿਆ ਜੁਗਾੜ ਸਾਰਾ, ਠੀਕ ਹੈ। ਹੁਣ ਬਾਕੀ ਦੇਖਦੇ ਹਾਂ ਹੋਰ ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਪੈਂਦੀ ਹੈ, ਦਵਾਈਆਂ ਦੀ ਹੋਰ, ਉਹ ਵੀ ਦੇਖਦਾ ਹੁਣ, ਉਹ ਵੀ ਪੈਕਿੰਗ ਚੱਲ ਰਹੀ ਆ, ਬਸ ਉਹਦੀ ਵੀ ਤਿਆਰੀ ਓ ਆ। ਆਹ ਨਾਲ ਇੱਕ ਤਿਆਰ ਕਰ ਲਿਆ ਦਵਾਈਆਂ ਦਾ ਡੱਬਾ, ਠੀਕ ਹੈ। ਇਹਦੇ 'ਚ ਕਰੋਸਿਨ ਵਗੈਰਾ, ਪੇਨ ਕਿਲਰ ਰੱਖ ਲਈਆਂ। ਬਾਕੀ ਮੇਰੇ ਵਾਸਤੇ BP ਦੀ, ਸ਼ੂਗਰ ਦੀ ਗੋਲੀਆਂ ਨੇ ਜਿਹੜੀਆਂ, ਉਹ ਵੀ ਰੱਖ ਲਈਆਂ ਆਪਾਂ ਨੇ, ਠੀਕ ਹੈ। ਤੇ ਇਹ ਹੁਣ ਆਪਾਂ ਇਹ ਵਾਲੇ ਬੈਗ ਦੇ ਵਿੱਚ ਪਾ ਤੀ ਡੱਬਾ, ਤੇ ਇਹਦੇ ਵਿੱਚ ਆਪਾਂ ਨੇ ਨਾਲ ਥੋੜ੍ਹੀਆਂ ਮੋਟੀਆਂ ਗੋਲੀਆਂ ਗੂਲੀਆਂ, ਟੌਫੀਆਂ ਵੀ ਰੱਖ ਲਈਆਂ ਵੀ ਉੱਥੇ ਵਧੀਆ ਲੱਗੇ, ਠੀਕ ਆ।
ਆਹ ਬੈਗ ਆਪਦਾ ਤਿਆਰ ਕਰ ਲਿਆ, ਇਹਦੇ ਵਿੱਚ ਉੱਪਰ ਜਾਣ ਲਈ ਕੋਟ ਕੂਟ ਜਿਹਾ ਪਾ ਲਿਆ, ਠੀਕ ਹੈ, ਤੇ ਪਰਨਾ ਪੁਰਨਾ ਜਿਹਾ ਰੱਖ ਲਿਆ, ਠੀਕ ਹੈ, ਤੇ ਬਾਕੀ ਮੂੰਹ ਠੀਕ ਜਿਹਾ ਰਹੇ, ਇਸ ਕਰਕੇ ਆਪਾਂ ਨੇ ਇਹ ਲੈਚੀਆਂ ਲੂਚੀਆਂ ਵੀ ਪਾ ਲਈਆਂ, ਹਨਾ। ਇਹ ਜੁਗਾੜ ਜਿਹਾ ਤਾਂ ਲੋਟ ਕਰ ਲਿਆ। ਹੁਣ ਦੇਖਦੇ ਹਾਂ ਹੋਰ ਕਿਹੜੀ ਕਿਹੜੀ ਚੀਜ਼ਾਂ ਲੈ ਕੇ ਆਉਣੀਆਂ ਨੇ, ਗੱਡੀ ਦੀਆਂ ਵੀ ਲੋਟ ਕਰਾਉਣੀਆਂ ਨੇ ਚੀਜ਼ਾਂ ਕਈ। ਬੈਗ ਦੇ ਵਿੱਚ ਆਪਣੇ ਘਰਦਿਆਂ ਦੇ ਕੱਪੜੇ ਕੁੱਪੜੇ ਹੋ ਗਏ ਤੇ ਆਪਣੇ ਨਾਲ ਨਹਾਉਣ ਧੋਣ ਵਾਲਾ ਜੁਗਾੜ ਜਿਹਾ ਸਾਰਾ ਹੋ ਗਿਆ, ਠੀਕ ਹੈ, ਪਰਨੇ ਪੁਰਨੇ ਹੋ ਗਏ।
ਲਓ ਜੀ, ਗਰਮੀਆਂ ਦੀਆਂ ਛੁੱਟੀਆਂ ਤਾਂ ਹੋ ਗਈਆਂ, ਫਿਰ ਇੱਕ ਪੰਗਾ ਹੋਰ ਪੈ ਜਾਂਦਾ ਹੁੰਦਾ ਹੈ ਵੀ ਹੁਣ ਕਿਤੇ ਨਾ ਕਿਤੇ ਘੁੰਮਣ ਜਾਓ, ਠੀਕ ਹੈ। ਇਹ ਵੀ ਇੱਕ ਮਜਬੂਰੀ ਜਿਹੀ ਬਣ ਜਾਂਦੀ ਹੈ ਵੀ ਘੁੰਮਣ ਜਾਓ। ਘੁੰਮਣ ਜਾਓ ਤਾਂ ਕਿੱਥੇ ਜਾਓ, ਠੀਕ ਹੈ। ਹੁਣ ਕਿੱਥੇ ਜਾਓ ਤੇ ਉਹ ਤੋਂ ਪਹਿਲਾਂ ਫਿਰ ਗੱਡੀਆਂ ਵੀ ਤਿਆਰ ਕਰੋ, ਠੀਕ ਹੈ ਜੀ। ਹੁਣ ਇਸ ਕਰਕੇ ਇਹ ਸੋਚਿਆ ਫਿਰ ਪਹਿਲਾਂ ਤਾਂ ਗੱਡੀ ਲੋਟ ਕਰਾਈਏ ਕਿਰਾਂ, ਇਹਦੀ ਇੰਸ਼ੋਰੈਂਸਾਂ ਜੀਆਂ, ਪੋਲੂਸ਼ਨ ਜਿਹੇ ਇਹ ਕਰਵਾਈਏ ਕਿਰਾਂ। ਹੁਣ ਇਹਦਾ ਮੈਂ ਸੋਚਿਆ ਵੀ ਚੱਲ ਕੇ ਆਪਾਂ ਪ੍ਰਦੂਸ਼ਣ ਤਾਂ ਕਰਾ ਹੀ ਲਿਆਈਏ, ਠੀਕ ਹੈ। ਫਿਰ ਇੰਸ਼ੋਰੈਂਸ ਵਾਲੇ ਲਵੇ ਚੱਲਦੇ ਹਾਂ, ਠੀਕ ਹੈ। ਪ੍ਰਦੂਸ਼ਣ ਵਾਲੇ ਲਵੇ ਤਾਂ ਪ੍ਰਦੂਸ਼ਣ ਕਰਵਾ ਲਿਆ ਆਪਾਂ ਨੇ ਹੁਣ, ਠੀਕ ਹੈ। ਇੱਕ ਦੇਖਦੇ ਹਾਂ ਨਾਲੇ ਨਾ ਇਹਦੇ ਚੋਂ ਆਹ ਜਿਹੜੇ ਮੂਹਰਲੇ ਵਾਈਪਰ ਜੇ ਤੇ ਇਹਦੇ 'ਚ ਵੀ ਦਿੱਕਤ ਆਈ ਹੋਈ ਤੀ। ਲਓ ਜੀ, ਗੱਡੀ ਨੂੰ ਦੇਖਦੇ ਹਾਂ, ਇਹਨੂੰ ਬਾਈ ਨੂੰ ਦਿਖਾ ਕੇ ਵੀ ਕੀ ਕਹਿੰਦਾ ਇਹ। ਹਾਂਜੀ, ਲਓ ਜੀ ਭਾਈ, ਗੱਡੀ ਦਾ ਇੱਕ ਕੰਮ ਤਾਂ ਲੋਟ ਹੋ ਗਿਆ ਵੀ ਉਹ ਜਿਹੜਾ ਪਾਣੀ ਜਿਹਾ ਮਾਰਦੀ ਤੀ ਇਹ ਸੀਸੇ ਤੇ, ਉਹ ਤਾਂ ਲੋਟ ਕਰਾ ਲਿਆ। ਹੁਣ ਇਹਦਾ ਪੋਲੂਸ਼ਨ ਵਾਲਾ ਕੰਮ ਤੇ ਇੰਸ਼ੋਰੈਂਸ ਵਾਲਾ ਇਹ ਵੀ ਕਰਾਉਣਾ ਲੱਗੂ। ਉਹ ਕਹਿੰਦੇ ਨਹੀਂ ਹੁੰਦੇ ਐਵੇਂ ਕੋਈ ਫੇਰ ਆ ਕੇ ਪੰਗਾ ਲੈ ਬੈਠਦਾ ਮੂਹਰੇ, ਫੇਰ ਦਿੱਕਤ ਚ ਆਵਾਂਗੇ, ਉਹ ਤੋਂ ਵਧੀਆ ਹੈ। ਮੈਂ ਕਿਹਾ ਚੱਲ ਵੀ ਹੁਣ ਇਹ ਵੀ ਕੰਮ ਨਿਬੇੜ ਦਈਏ, ਠੀਕ ਹੈ। ਲੈ ਹੁਣ ਚੱਲੇ ਆ, ਜਾ ਕੇ ਹੁਣ ਇਹ ਵੀ ਕਰਾ ਕੇ ਲਿਆਉਣੇ ਆ ਬਾਈ ਤੋਂ ਕੰਮ, ਠੀਕ ਹੈ ਨਾ। ਦੇਖਦੇ ਆ ਹੁਣ ਉਹ ਕੀ ਕਹਿੰਦਾ ਹੈ। ਕਰਾਵਾਂਗੇ ਤਾਂ ਥਰਡ ਪਾਰਟੀ ਜਿਹੀ ਕਰਾ ਲਾਂਗੇ, ਠੀਕ ਹੈ। ਫਿਰ ਇੰਨੇ ਗੇੜੇ ਗੂੜੇ ਨੂੰ ਲੋਟ ਰਹੂ ਕੰਮ।
ਹਨਾ। ਫਿਰ ਦੇਖਦੇ ਹਾਂ ਕੀ ਬਣਦਾ। ਮੁੰਡੇ ਨੂੰ ਫੋਨ ਜਿਹਾ ਤਾਂ ਕਰਿਆ ਬਾਈ ਨੂੰ, ਮੈਂ ਬਣਵਾ ਕੇ ਰੱਖ ਦੇ, ਜੇ ਜਾਂਦੇ ਨੂੰ ਮੈਂ ਬਣਾਈ ਪਈ ਹੋਈ ਇੰਸ਼ੋਰੈਂਸ, ਠੀਕ ਹੈ, ਤਾਂ ਚੱਕੀਏ ਤੇ ਆ ਜਾਈਏ। ਗਰਮੀ ਨੇ ਇੰਨੀ ਕੁ ਧੂੜ ਪੱਟੀ ਪਈ ਹੈ ਨਾ, ਗੱਡੀ 'ਚ ਬੈਠੇ ਜਾਂਦੇ ਨੂੰ ਵੀ ਐਂ ਲੱਗ ਰਿਹਾ ਵੀ ਜਿਹੇ ਜਿਹੀ ਗੋਲੀ ਮਾਰਤੀ, ਜਿਹੇ ਜਿਹੀ ਬਾਹਰ ਨਿਕਲ ਆਈ, ਠੀਕ ਹੈ ਨਾ। ਹੁਣ ਦੇਖਦੇ ਹਾਂ, ਦੇਖੋ ਬਾਹਰ ਹਾਲਾਤ ਦੇਖ ਲਓ ਕਿਆ ਬਣੇ ਪਏ ਨੇ। ਆਹ ਦੇਖ, ਭੱਜਿਆ ਜਾਂਦਾ ਸੀ ਸੱਪ ਨੂੰ ਫੜਨ ਵਾਲਾ, ਠੀਕ ਹੈ। ਦੇਖਦੇ ਹਾਂ ਹੁਣ ਇਹ ਵਾਲਾ ਨਿਬੇੜ ਕੇ ਜੇ ਕੰਮ ਫਿਰ ਲੋਟ ਕਰ ਆਉਣੇ ਆ। ਗੱਡੀ ਵਾਲਾ ਤਾਂ ਲੋਟ ਹੋ ਜੂ ਕੰਮ, ਫਿਰ ਕੱਪੜੇ ਲੀੜੇ ਇਕੱਠੇ ਕਰਦੇ ਆ। ਫਿਰ ਜਦੋਂ ਇਹਦਾ ਫਾਇਦਾ ਇਹ ਹੋ ਜਾਂਦਾ ਵੀ ਜਦੋਂ ਚਿੱਤ ਕੀਤਾ ਨਾਲ ਦੀ ਨਾਲ ਉੱਠ ਕੇ ਭੱਜੋ, ਵੀ ਗਰਮੀ ਪੈਂਦੀ ਹੈ, ਜਾਣਾ ਪਹਾੜਾਂ ਨੂੰ ਹੀ ਪੈਣਾ, ਠੀਕ ਹੈ। ਬਾਕੀ ਦੇਖਦੇ ਹਾਂ ਕਿੱਧਰ ਨੂੰ ਮੂੰਹ ਚੱਕਦੇ ਹਾਂ, ਤੁਰ ਜਾਂਗੇ। ਘਰਦੇ ਕੀ ਕਹਿੰਦੇ ਨੇ, ਪੰਗਾ ਇਹ ਵੀ ਪੈਂਦਾ ਨਾ, ਮੇਰੇ ਵਰਗੇ ਇਕੱਲੇ ਦੇ ਮੂੰਹ ਦਾ ਕੀ ਪਤਾ ਲੱਗਦਾ, ਅਗਲਾ ਕਿਤੇ ਵੀ ਚੱਕ ਸਕਦਾ। ਲਓ ਵੀ ਪ੍ਰਦੂਸ਼ਣ ਚੈੱਕ ਕਰਨ ਵਾਲੇ ਦੁਕਾਨ ਤੇ ਆ ਗਏ ਤੇ, ਠੀਕ ਹੈ, ਹੁਣ ਪ੍ਰਦੂਸ਼ਣ ਚੈੱਕ ਕਰਾਉਣੇ ਆ। ਫਿਰ ਇਹ ਕਹਿੰਦਾ, ਮੁੰਡਾ ਕਹਿੰਦਾ ਵੀ, ਕਹਿੰਦਾ ਇੰਸ਼ੋਰੈਂਸ ਵਾਲਾ ਕੰਮ ਵੀ ਮੈਂ ਹੀ ਕਰਾ ਦੂੰ ਤੁਹਾਡਾ, ਠੀਕ ਹੈ। ਮੈਂ ਕਿਹਾ ਲੋਟ ਹੈ ਕੰਮ ਫਿਰ। ਲੋ ਵੀ ਪ੍ਰਦੂਸ਼ਣ ਵੀ ਹੋ ਗਿਆ, ਇੰਸ਼ੋਰੈਂਸ ਵੀ ਹੋ ਗਈ। ਬਈ ਦਿਨ ਅੱਜ ਹੈਗਾ ਜੂਨ ਦਾ ਚੱਲਦਾ 9 ਤਰੀਕ ਆ, ਠੀਕ ਹੈ। ਤੇ ਹੁਣ ਦੇਖਦੇ ਆ ਹੁਣ ਘਰ ਦੇ ਕੀ ਕਹਿੰਦੇ ਨੇ, ਕਦੋਂ ਚੱਲਣਾ ਹੈ, ਕਦੋਂ ਨਹੀਂ ਚੱਲਣਾ, ਠੀਕ ਹੈ ਨਾ। ਬਾਕੀ ਆਪਣੇ ਵੱਲੋਂ ਗੱਡੀ ਕਾਇਮ ਹੈ ਹੁਣ, ਲੋਟ ਹੈ ਆਲਮੋਸਟ। ਇਹਦਾ ਪਾਣੀ ਪੂਣੀ ਵਾਲਾ ਸਪਰੇਅ ਜਿਹਾ ਉਹ ਵੀ ਚੱਲ ਪਿਆ। ਦੇਖੋ ਐਂ ਜੇ ਆ ਦੇ ਮਾਰਦਾ ਹੁਣ ਸਾਲਾ ਅੱਠੋ ਅੱਠ। ਇਹ ਲੋਟ ਹੋ ਗਏ ਹੁਣ, ਹੁਣ ਕੰਮ ਲੋਟ ਹੈ ਫਿਰ, ਠੀਕ ਹੈ ਨਾ। ਹੁਣ ਚੱਲਦੇ ਆਂ। ਲੋ ਵੀ ਸੜਕ ਤੇ ਪਾ ਲਈ ਆਪਾਂ ਨੇ ਹੁਣ, ਠੀਕ ਹੈ। ਦੇਖਦੇ ਹਾਂ ਹੁਣ ਅੱਗੇ ਅੱਗੇ ਖਿੱਚੀ ਤੁਰੇ ਚੱਲਾਂਗੇ ਕੰਮ ਨੂੰ।
ਪਹਿਲਾ ਸਟਾਪ ਦੇਖਦੇ ਆ ਕਿੱਥੇ ਕੁ ਬਣਾਉਣੇ ਆ। ਸਵੇਰ ਦੇ 6:30 ਵੱਜ ਗਏ। ਤਰੀਕ ਅੱਜ ਹੈਗੀ ਹੈ 10 ਤਰੀਕ, 10 ਜੂਨ 2025। ਸਵੇਰੇ ਸਵੇਰੇ ਤੁਰਨ ਦਾ ਇਹੀ ਫਾਇਦਾ ਵੀ ਅਗਲਾ ਵੱਡੀ ਤੁਰਿਆ ਚੱਲਿਆ ਦਾ। ਸਤਿ ਸ਼੍ਰੀ ਅਕਾਲ ਜੀ। ਲਓ, ਅੱਜ ਦਾ ਬਲੌਗ ਹੈ ਜਿਹੜਾ ਆਪਾਂ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਹਿਯੋਗ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਹਿਯੋਗ ਜ਼ਰੂਰ ਕਰਦੇ ਰਹੋ, ਦੇਖਦੇ ਜ਼ਰੂਰ ਰਹੋ ਬਲੌਗ ਨੂੰ। ਹਰੇਕ ਨੂੰ ਧੁਰ ਤੋਂ ਲੈ ਕੇ ਧੁਰ ਤੱਕ ਦੇਖੋਗੇ ਤਾਂ ਗੱਲ ਸਮਝ ਲੱਗੂਗੀ। ਇਸ ਲਈ ਦੇਖਣ ਲਈ ਸਾਰਿਆਂ ਦਾ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।